ਅੱਛਾ, ਲੇਕਿਨ ਇੱਥੋਂ ਦਾ ਮਾਹੌਲ ਕੁਛ ਐਨਵਾਇਰਮੈਂਟ ਵਿਗੜ ਰਿਹਾ ਜੀ, ਇੱਥੋਂ ਦੇ ਵੈਂਡਿੰਗ ਜ਼ੋਨ ਬਣ ਗਿਆ ਹੈ, ਖਲਾਰਾ ਪੈ ਰਿਹਾ, ਜਿਵੇਂ ਲੋਕਾਂ ਨੇ ਕੂੜਾ ਸੁੱਟਿਆ ਹੈ, ਕੀ ਕਹੋਗੇ ਜੀ?
ਦੇਖੋ ਜੀ, ਲੋਕੀ ਸਵੇਰੇ ਸੈਰ ਕਰਨ ਆਉਂਦੇ ਨੇ, ਵਾਕ ਕਰਨ ਆਉਂਦੇ ਨੇ, ਤਾਜ਼ੀ ਹਵਾ, ਆਕਸੀਜਨ ਲੈਣ। ਔਰ ਇੱਥੇ ਕੁਝ ਟਾਈਮ ਤੋਂ ਇੰਨਾ ਕੁ ਗੰਦ ਪੈ ਗਿਆ ਹੈ, ਇੰਨਾ ਕੁ ਗੰਦ ਪੈ ਗਿਆ, ਕਈ ਸਟਾਲ ਜਿੱਥੇ ਲੋਕਾਂ ਨੇ ਬਹਿਣਾ ਹੁੰਦਾ ਸੀ, ਚੱਕਰ ਲਾ ਕੇ ਸੈਰ ਕਰਕੇ, ਉੱਥੇ ਲੋਕਾਂ ਨੇ ਆਪਣੇ ਸਟਾਲ ਲਾਉਣੇ ਸ਼ੁਰੂ ਕਰ ਦਿੱਤੇ ਨੇ।
ਹੱਥ ਲੱਗ ਰਹੇ। ਉਹਨਾਂ ਦਾ
ਉਸ ਤੋਂ ਬਾਅਦ ਜਿਹੜਾ ਖਾ ਪੀ ਕੇ ਸਭ ਲਿਫਾਫੇ, ਕਾਗਜ਼ ਸਭ ਉੱਥੇ ਖਿਲਰੇ ਰਹਿੰਦੇ ਨੇ। ਲੋਕੀ ਸਫਾਈ ਲੋਕ ਵੀ ਨਹੀਂ ਧਿਆਨ ਰੱਖਦੇ, ਕਾਰਪੋਰੇਸ਼ਨ ਵੀ ਨਹੀਂ ਧਿਆਨ ਰੱਖਦੀ। ਤੁਸੀਂ ਛੋਟੇ ਬਾਗਾਂ ਦੇ ਵਿੱਚ ਜਾ ਕੇ ਦੇਖੋ ਕਿੰਨਾ ਗੰਦ ਪਿਆ ਹੈ। ਨਾ ਕੋਈ ਬਾਗ ਦੀ ਸਫਾਈ ਹੈ, ਨਾ ਕੋਈ ਪਲਾਂਟਸ ਦੀ ਕਟਿੰਗ ਹੈ, ਨਾ ਕੁਛ ਹੈ। ਜੇ ਉੱਥੇ ਕੋਈ ਜਾਨਵਰ ਮਰਿਆ ਤੇ 15-15 ਦਿਨ ਉੱਥੇ ਪਿਆ ਰਹਿੰਦਾ। ਦੂਸਰੀ ਉਸ ਤੋਂ ਬਾਅਦ ਹੈ ਪਾਰਕਿੰਗ। ਪਾਰਕਿੰਗ ਦੀ ਇੰਨੀ ਕੁ ਸਮੱਸਿਆ ਹੈ, ਸਕੂਟਰ ਇਸ ਤਰ੍ਹਾਂ ਲੱਗੇ ਹੁੰਦੇ ਨੇ ਜਿਸ ਤਰ੍ਹਾਂ ਪਤਾ ਨਹੀਂ ਕਿਹੜਾ ਮੇਲਾ ਲੱਗਾ ਹੈ। ਲੋਕਾਂ ਨੂੰ ਲੰਘਣ ਦੀ ਜਗ੍ਹਾ ਨਹੀਂ ਮਿਲਦੀ। ਜਿਨ੍ਹਾਂ ਨੇ ਸੈਰ ਕਰਨੀ ਹੈ, ਇੱਕ ਰੋਡ ਕਲੀਅਰ ਚਾਹੀਦੀ ਹੈ। ਉੱਥੇ ਪਾਰਕਿੰਗਾਂ, ਸਕੂਟਰ, ਕਾਰਾਂ ਵਿੱਚੇ ਪਾਰਕਿੰਗਾਂ ਲੱਗੀਆਂ ਹੋਈਆਂ। ਸੋ ਇਹ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਇਸ ਬਾਰੇ ਧਿਆਨ ਦੇਵੇ।
ਸਰ, ਇੱਕ ਹੋਰ ਚੀਜ਼ ਹੈ, ਲੋਕ ਚਲੋ ਠੀਕ ਹੈ, ਪੁੰਨ ਦਾ ਕੰਮ ਹੈ, ਪੰਛੀਆਂ ਨੂੰ ਦਾਣਾ ਪਾ ਰਹੇ, ਲੇਕਿਨ ਦਹੀਂ ਪਾ ਰਹੇ ਨੇ, ਖੀਰ ਪਾ ਰਹੇ ਨੇ, ਲੇਕਿਨ ਉਹ ਜਿਹੜਾ ਵੇਸਟੇਜ ਸਾਰੀ ਉੱਥੇ ਸੁੱਟੀ ਜਾ ਰਹੀ, ਬੜਾ ਖਲਾਰਾ ਪਾਇਆ ਜੀ।
ਉਹੀ ਮੈਂ ਕਿਹਾ ਜੀ, ਜਿਹੜਾ ਲੋਕਾਂ 'ਚ ਵੀ ਅਵੇਅਰਨੈਸ ਚਾਹੀਦੀ ਹੈ। ਜੇ ਉਹਨਾਂ ਕਿਤੇ ਦਾਣਾ ਪਾਇਆ, ਦਹੀਂ ਪਾਇਆ, ਕੁਝ ਵੀ ਪਾਇਆ, ਉਹਦਾ ਡਸਟਬਿਨ ਦੇ ਵਿੱਚ ਸੁੱਟੋ ਉਹਨਾਂ ਨੂੰ। ਉੱਥੇ ਹੀ ਸਭ ਗੰਦ ਪਾਉਂਦੇ। ਦੇਖੋ, ਰੋਜੀ ਰੋਟੀ ਸਭ ਦੀ ਚੱਲਣੀ ਚਾਹੀਦੀ ਹੈ। ਉਹ ਵੀ ਆਪਣਾ ਰੋਟੀ ਕਮਾਉਣ ਆਏ ਨੇ, ਕਮਾਉਣ, ਕੋਈ ਗੱਲ ਨਹੀਂ, ਹਾਂ ਹਾਂ, ਕੋਈ ਥੋੜਾ ਲੋਕਾਂ 'ਚ ਵੀ ਅਵੇਅਰਨੈਸ ਚਾਹੀਦੀ ਹੈ ਔਰ ਕਾਰਪੋਰੇਸ਼ਨ 'ਚ ਵੀ ਚਾਹੀਦੀ ਹੈ।
ਪਰ ਤਰੀਕੇ ਨਾਲ, ਚੰਗੇ ਸਿਸਟਮ ਨਾਲ।
ਉਹ ਵੀ ਸਫਾਈ ਦਾ ਕੰਮ ਤੇ ਕਾਰਪੋਰੇਸ਼ਨ ਦਾ ਨਾ, ਲੋਕਾਂ ਦੀ ਅਵੇਅਰ ਚਾਹੀਦਾ ਹੈ ਤੇ ਕਾਰਪੋਰੇਸ਼ਨ ਨੂੰ ਵੀ ਆਪਣਾ ਕੰਮ ਕਰਨਾ ਚਾਹੀਦਾ ਸਭ ਨੂੰ।
ਠੀਕ ਹੈ। ਇੱਕ ਵੈਂਡਿੰਗ ਜ਼ੋਨ ਬਣ ਗਿਆ, ਤੁਸੀਂ ਦੇਖਿਆ ਜਾ ਰਿਹਾ ਕਿ ਆਪਣੇ ਆਪਣੇ ਸਟਾਲ ਲਗਾਏ ਨੇ ਖਾਣ ਪੀਣ ਦੇ, ਕਿੰਨਾ ਕੁ ਖਰਾਬ ਕਰ ਰਹੇ ਨੇ ਜੀ ਕੰਪਨੀ ਬਾਗ ਜਿਹੜੀ ਖੂਬਸੂਰਤੀ।
ਕੰਪਨੀ ਬਾਗ ਦੇ ਵਿੱਚ ਵੈਂਡਿੰਗ ਸਟੋਰ ਜਿੰਨੇ ਵੀ ਲੱਗੇ ਨੇ, ਇਹ ਸਾਰੇ ਗਲਤ ਨੇ, ਸਾਰੇ ਪਰੇਸ਼ਾਨ ਕਰਦੇ ਨੇ ਪਬਲਿਕ ਨੂੰ। ਜਿੱਥੇ ਪਬਲਿਕ ਦੇ ਬਜ਼ੁਰਗਾਂ ਦੇ ਬੈਠਣ ਵਾਸਤੇ ਬੈਂਚ ਲਗਾਏ ਗਏ ਨੇ, ਉਹ ਸਾਰੇ ਬੈਂਚ ਜਿੰਨੇ ਵੀ ਉਹ ਤੇਲ ਮਾਲਿਸ਼ ਵਾਲੇ ਆ, ਉਹਨਾਂ ਨੇ ਰੋਕੇ ਹੋਏ ਨੇ। ਪਬਲਿਕ ਪਰੇਸ਼ਾਨ ਹੁੰਦੀ ਹੈ। ਜੇ ਵੈਂਡਿੰਗ ਜ਼ੋਨ ਬਣਾਉਣਾ ਹੈ ਤਾਂ ਇਹਨੂੰ ਇੱਕ ਸਾਈਡ ਦੇ ਉੱਪਰ, ਪਾਰਕਿੰਗ ਦੀ ਇੱਕ ਸਾਈਡ ਦੇ ਉੱਪਰ ਉੱਥੇ ਇਹਨਾਂ ਨੂੰ ਅਲੋਟ ਕੀਤੇ ਜਾਣ। ਨਾਲ ਉਹਦੇ ਨਾਲ ਕੀ ਹੋਏਗਾ? ਕਾਰਪੋਰੇਸ਼ਨ ਨੂੰ ਇਹਦੇ ਤੋਂ ਇਨਕਮ ਹੋਏਗੀ। ਵੈਂਡਿੰਗ ਜ਼ੋਨ ਜਿੱਥੇ ਉਹਨਾਂ ਨੂੰ ਖੋਖੇ ਦਿੱਤੇ ਜਾਣਗੇ ਤਾਂ ਉੱਥੇ ਉਹ ਆਪਣਾ ਕਾਰਪੋਰੇਸ਼ਨ ਉਹ ਤੋਂ ਪੈਸਾ ਵੀ ਕੱਢ ਲੈ ਸਕਦੀ ਹੈ ਅਤੇ ਨਾਲੇ ਵੈਂਡਿੰਗ ਜ਼ੋਨ ਇੱਕ ਸਾਈਡ 'ਤੇ ਹੋਏਗਾ ਅਤੇ ਪਬਲਿਕ ਪਰੇਸ਼ਾਨ ਨਹੀਂ ਹੋਏਗੀ।
ਦੇਖਿਆ ਜਾਏ ਉਹ ਕੂੜਾ ਕਿੰਨਾ ਖਿਲਾਰਿਆ ਇਹਨਾਂ ਨੇ ਪਿੱਛੇ ਖਾਣ ਪੀਣ ਤੋਂ ਬਾਅਦ।
ਅਤੇ ਵੈਂਡਿੰਗ ਜ਼ੋਨ ਜਦੋਂ ਸਰ ਜਿੱਥੇ ਵੀ ਹੋਏਗਾ, ਉਹਨਾਂ ਨੇ ਕੂੜਾ ਉੱਥੇ ਖਿਲਾਰਨਾ ਹੀ ਖਿਲਾਰਨਾ, ਕਿਉਂਕਿ ਵੈਂਡਿੰਗ ਜ਼ੋਨ 'ਚ ਕਿਸੇ ਨੇ ਸੂਪ ਪੀਣਾ, ਕਿਸੇ ਨੇ ਕੁਛ ਕਰਨਾ, ਉਹਨਾਂ ਦੇ ਇਸ ਚੱਕਰ ਦੇ ਵਿੱਚ ਸਾਰੇ ਕੰਪਨੀ ਬਾਗ ਦੇ ਵਿੱਚ ਕੂੜਾ ਵੀ ਇਕੱਠਾ।
ਇਹ ਜਿਹੜਾ ਸੰਬੰਧਿਤ ਵਿਭਾਗ ਉਹਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਇਹਨਾਂ ਦੇ ਖਿਲਾਫ, ਕੋਈ ਕਾਰਵਾਈ?
ਬਿਲਕੁਲ ਲੈਣਾ ਚਾਹੀਦਾ, ਪਰ ਲੈ ਨਹੀਂ ਰਿਹਾ ਸੰਬੰਧਿਤ, ਪਤਾ ਨਹੀਂ ਕਿਉਂ ਨਹੀਂ ਲੈ ਰਿਹਾ, ਜਦ ਕਿ ਇਹ ਸ਼ਹਿਰ ਦਾ ਇੱਕ ਬਹੁਤ ਵਧੀਆ ਸਭ ਤੋਂ ਵੱਡਾ ਪਾਰਕ ਹੈਗਾ,
ਹਿਸਟੋਰੀਕਲ ਹੈ।
ਹਿਸਟੋਰਿਕ, ਇਤਿਹਾਸਿਕ ਹੈ।
ਇਹ ਬਿਲਕੁਲ ਸ਼ਹਿਰ ਦਾ ਇੱਕ ਬਹੁਤ ਵੱਡਾ ਪਾਰਕ ਹੈਗਾ, ਹਿਸਟੋਰੀਕਲ ਹੈਗਾ, ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਪਰ ਪ੍ਰਸ਼ਾਸਨ ਇਹਦੇ ਬਾਰੇ ਕੋਈ ਵੀ ਐਕਸ਼ਨ ਨਹੀਂ ਲੈ ਰਿਹਾ।
ਲੋਕਾਂ ਨੂੰ ਤਾਂ ਬਹੁਤ ਫਾਇਦਾ ਹੈਗਾ ਜੀ। ਇੱਥੇ ਬੜੇ ਲੋਕੀ ਆਉਂਦੇ, ਇੰਜੋਏ ਕਰਦੇ, ਸਵੇਰੇ ਸਵੇਰੇ ਵਾਕ ਕਰਦੇ ਆਪਣੀ। ਵਾਤਾਵਰਨ ਬਹੁਤ ਵਧੀਆ ਹੈਗਾ ਵਾ, ਗ੍ਰੀਨਰੀ ਹੈ, ਫੁੱਲ ਗ੍ਰੀਨਰੀ ਹੈ ਇੱਥੇ। ਲੇਕਿਨ ਇਹ ਜੋ ਵਾਤਾਵਰਨ ਖਰਾਬ ਹੋ ਰਿਹਾ, ਜਿਹੜਾ ਦਾਣਾ ਪਾ ਰਹੇ ਲੋਕੀ ਇੱਥੇ, ਉਹਦਾ ਗੰਦਗੀ ਕਿੰਨੀ ਆ ਰਹੀ ਹੈ, ਕੋਈ ਮੇਨਟੇਨੈਂਸ ਨਹੀਂ ਹੋ ਰਹੀ ਇੱਥੇ ਬਿਲਕੁਲ ਹੋ ਰਹੀ ਹੈ। ਤੁਸੀਂ ਇੱਥੇ ਦੇਖੋ ਕਿੰਨੀ ਮੇਨਟੇਨੈਂਸ ਜਾ ਕੇ ਖਰਾਬ ਹੋ ਰਹੀ ਹੈ ਇੱਥੇ
ਸਟਾਲ ਲਗਾ ਲੈਂਦੇ ਨੇ ਆਪਣੇ ਸਿਰ ਸਿਰ, ਇਹਦੇ ਕਰਕੇ ਕਿੰਨੇ ਕੁ ਮੁਸ਼ਕਿਲ ਹੈ ਜੀ?
ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਜੀ। ਜੋ ਬੰਦਾ ਖਾਂਦਾ ਉੱਥੇ ਸੁੱਟ ਦਿੰਦਾ, ਉੱਥੇ ਹੀ ਗੰਦ ਗੰਦ ਪੈਂਦਾ, ਨਾ ਕੋਈ ਸਫਾਈ ਹੋ ਰਹੀ, ਨਾ ਕੁਛ ਹੋ ਰਿਹਾ। ਇਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਇਹਦਾ ਕੁਛ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਉਹਨਾਂ ਨੂੰ ਕੋਈ।
ਇਹ ਮਤਲਬ ਜਿਹੜਾ ਇਹਨਾਂ ਨੇ ਵੈਂਡਿੰਗ ਜ਼ੋਨ, ਠੀਕ ਹੈ, ਆਪਣਾ ਕਾਰੋਬਾਰ ਕਰਨ, ਲੇਕਿਨ ਕੋਈ ਇਹਨਾਂ ਨੂੰ ਨਿਰਧਾਰਿਤ ਜਗ੍ਹਾ ਦਿੱਤੀ ਜਾਵੇ।
ਹਾਂ, ਉਹੀ ਭਾਈ ਸਾਹਿਬ ਨੇ ਜਿਹੜਾ ਕਿਹਾ ਕਿ ਸਾਈਡ 'ਤੇ ਕੋਈ ਜਗ੍ਹਾ ਦੇ ਦਿੱਤੀ ਜਾਵੇ, ਜਿਵੇਂ ਸਾਰੇ ਲੋਕੀ ਉੱਥੇ ਇਕੱਠੇ ਕਰਕੇ ਆਉਣ, ਆਪਣਾ ਇੱਕ ਸਟਾਲ ਲਾਉਣ ਅਤੇ ਉੱਥੋਂ ਜੋ ਇਨਕਮ ਹੋਵੇ ਉਹ ਵੀ ਕਾਰਪੋਰੇਸ਼ਨ ਨੂੰ ਜਾਵੇ, ਉਹਦੇ ਵਾਸਤੇ ਸਭ ਨੂੰ ਫਾਇਦਾ ਹੈਗਾ ਜੀ ਉਹਦਾ।
ਸਾਫ਼ ਸਫਾਈ ਦਾ ਵੀ ਧਿਆਨ ਰੱਖਣ ਵੀ ਜਿਹੜਾ।
ਬਿਲਕੁਲ ਜੀ ਬਿਲਕੁਲ, ਸਾਫ਼ ਸਫਾਈ ਤਾਂ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਕਿੰਨੇ ਮੱਛਰ ਹੋ ਜਾਂਦੇ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਉਹਦੇ ਬਾਰੇ ਤੇ ਲੱਗਦਾ।
ਇਸ ਸੰਬੰਧਿਤ ਵਿਭਾਗ ਨੂੰ ਧਿਆਨ ਦੇਣਾ ਚਾਹੀਦਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਦੋਸਤੋ, Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦਾ ਦਿਲ ਕਹੇ ਜਾਣ ਵਾਲੇ ਇਤਿਹਾਸਿਕ ਕੰਪਨੀ ਬਾਗ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਉਤਸ਼ਾਹ ਨਾਲ ਸੈਰ ਕਰਨ ਆਉਂਦੇ ਹਨ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ, ਇੱਕ ਐਨਰਜੀ ਔਰ ਇੱਕ ਤਾਜ਼ੀ ਹਵਾ ਲੈਣ ਲਈ। ਤੁਸੀਂ ਦੇਖ ਸਕਦੇ ਹੋ ਪਿਛਲੇ ਕਈ ਸਾਲਾਂ ਤੋਂ ਇੱਥੇ ਕੁਛ ਇੱਥੋਂ ਦਾ ਵਾਤਾਵਰਨ ਵਿਗੜਦਾ ਜਾ ਰਿਹਾ ਹੈ, ਜਿਸ ਦਾ ਕਾਰਨ ਹੈ ਇੱਥੇ ਲੱਗਣ ਵਾਲੇ ਰੇਹੜੀਆਂ ਫੜੀਆਂ ਅਤੇ ਸਮਾਨ ਵੇਚਣ ਵਾਲੇ ਜਿਹੜੇ ਵੈਂਡਰਸ ਇੱਥੇ ਬੈਠੇ ਨੇ, ਜੋ ਕਿ ਬਹੁਤ ਜ਼ਿਆਦਾ ਗੰਦਗੀ ਵੀ ਪਾ ਰਹੇ ਨੇ। ਲੇਕਿਨ ਲੋਕਾਂ ਦਾ, ਇੱਥੇ ਸੈਰ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਹ ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਸੰਬੰਧਿਤ ਵਿਭਾਗ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਪਾਰਕਿੰਗ ਦੀ ਪ੍ਰੋਬਲਮ ਹੈ। ਔਰ ਖਾਸ ਕਰ ਉਹਨਾਂ ਕਿਹਾ ਕਿ ਜਿਹੜੇ ਲੋਕ ਇੱਥੇ ਕੁਝ ਖਾਣ ਪੀਣ ਦਾ ਸਮਾਨ ਵੇਚਦੇ ਹਨ, ਉਹਨਾਂ ਨੂੰ ਸਾਫ਼ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਔਰ ਖਾਸ ਕਰ ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇ ਕੇ ਜਾਂ ਤਾਂ ਇਹਨਾਂ ਨੂੰ ਇੱਥੋਂ ਹਟਾਉਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਕੋਈ ਨਿਰਧਾਰਿਤ ਜਗ੍ਹਾ ਦੇ ਕੇ ਉੱਥੇ ਇਹਨਾਂ ਨੂੰ ਬਿਠਾਉਣਾ ਚਾਹੀਦਾ ਹੈ, ਤਾਂ ਜੋ ਇਹ ਵੀ ਆਪਣਾ ਕੰਮਕਾਰ ਕਰ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।